ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਭਾਰਤ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਕਿਸਾਨਾਂ ਦੇ ਜਿਹੜੇ ਮੋਰਚੇ ਲੱਗੇ ਹੋਏ ਹੈ, ਉਹਨਾਂ 'ਚੋਂ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਹੈ, ਉਹਨਾਂ ਦੀ ਸਿਹਤ ਬਹੁਤ ਖਰਾਬ ਹੈ। ਉਹਨਾਂ ਨੂੰ ਇਹਨਾਂ ਨਾਲ ਗੱਲ ਕਰਕੇ ਇਹਨਾਂ ਮਸਲਿਆਂ ਦਾ ਹੱਲ ਕੱਢਣਾ ਚਾਹੀਦਾ ਹੈ ਅਤੇ ਅਜਿਹਾ ਨਾ ਹੋਵੇ ਕਿ ਭਾਰਤ ਸਰਕਾਰ ਆਪਣੇ ਗਲ ਦੇ ਵਿੱਚ ਇੱਕ ਕਤਲ ਪਾ ਲਵੇ, ਕਿਉਂਕਿ ਜੇ ਉਹਨਾਂ ਨੂੰ ਕੁਛ ਹੁੰਦਾ ਤਾਂ ਇਹ ਸਿੱਧਾ ਤੌਰ 'ਤੇ ਭਾਰਤ ਸਰਕਾਰ ਵੱਲੋਂ ਕੀਤਾ ਗਿਆ ਕਤਲ ਮੰਨਿਆ ਜਾਵੇਗਾ। ਇਸੇ ਦੌਰਾਨ ਅਸੀਂ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਉਹ ਵੀ ਆਪਣੇ ਤੌਰ 'ਤੇ ਇਸ ਗੱਲ ਲਈ ਉਪਰਾਲੇ ਕਰੇ। ਦੂਸਰੀ ਗੱਲ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ 4-5 ਸਾਲਾਂ ਤੋਂ ਜਿਹੜਾ ਕਾਨੂੰਨ ਹੈ 1991 ਦਾ, ਧਾਰਮਿਕ ਸਥਾਨਾਂ ਦੇ, ਪੂਜਾ ਸਥਾਨਾਂ ਦੇ ਬਾਰੇ 'ਚ ਕਾਨੂੰਨ ਵੀ ਜਿਹੜੇ 15 ਅਗਸਤ 1947 ਤੋਂ ਪਹਿਲਾਂ ਜੋ ਉਹਨਾਂ ਦੀ ਅਵਸਥਾ ਹੈ, ਉਸ ਨੂੰ ਕਿਸੇ ਵੀ ਤਰ੍ਹਾਂ ਬਦਲਿਆ ਨਹੀਂ ਜਾਊਗਾ। ਉਸ ਟਾਈਮ ਜਦੋਂ ਕਾਨੂੰਨ ਬਣਿਆ ਤਾਂ ਇਕੱਲਾ ਬਾਬਰੀ ਮਸਜਿਦ ਦਾ ਮਸਲਾ ਚੱਲਦਾ ਸੀ, ਉਹਨੂੰ ਛੱਡ ਕੇ ਬਾਕੀ ਕਿਸੇ ਵੀ ਕੇਸ ਨੂੰ ਨਹੀਂ ਲਿਆ ਜਾਊਗਾ, ਕਿਸੇ ਵੀ ਤਰ੍ਹਾਂ ਦਾ ਉਹਦੇ ਨਾਲ ਕੋਈ ਛੇੜਛਾੜ ਨਹੀਂ ਹੋਊਗੀ। ਬਦਕਿਸਮਤੀ ਨਾਲ ਕੋਈ 18 ਮੁਕੱਦਮੇ ਅਜਿਹੇ ਅੱਡ-ਅੱਡ ਅਦਾਲਤਾਂ 'ਚ ਪੈਂਡਿੰਗ ਨੇ ਜਿਹੜੇ 10 ਧਾਰਮਿਕ ਸਥਾਨਾਂ ਨਾਲ ਸੰਬੰਧਿਤ ਨੇ ਅਤੇ ਉਹਨਾਂ ਦੇ ਕਈਆਂ ਦੇ ਸਰਵੇਖਣ ਹੋ ਗਏ, ਕਈਆਂ ਦੇ ਚੱਲ ਰਹੇ ਸੀ, ਕਈਆਂ ਦੇ ਉੱਤੇ ਅਰਜ਼ੀਆਂ ਪਰਚੇ ਚੱਲ ਰਹੇ ਹੈ। ਅਤੇ ਪਿਛਲੇ ਜਿਹੜੇ ਚੀਫ ਜਸਟਿਸ ਨੇ ਉਹਨਾਂ ਦੇ ਕੋਲ ਜਦੋਂ ਇਹ ਮਸਲਾ ਗਿਆ ਵੀ 1991 ਦਾ ਕਾਨੂੰਨ ਇਸ ਗੱਲ ਦੀ ਆਗਿਆ ਨਹੀਂ ਦਿੰਦਾ, ਤਾਂ ਉਹਨੇ ਕਿਹਾ ਵੀ ਅਸੀਂ ਕਿਹੜਾ ਉਹਦਾ ਸਰੂਪ ਬਦਲ ਰਹੇ ਹਾਂ, ਜ਼ਬਾਨੀ ਕਿਹਾ, ਅਤੇ ਇਹ ਤਾਂ ਅਸੀਂ ਪਤਾ ਹੀ ਕਰਾ ਰਹੇ ਹਾਂ ਵੀ ਕੀ ਸੀ, ਜਿਹਦਾ ਮਤਲਬ ਹੈ ਵੀ ਅਸੀਂ ਉੱਥੇ ਹੁਣ ਛੇੜਛਾੜ ਹੋਊਗੀ। ਉਹਦੇ ਇਸ ਤਰ੍ਹਾਂ ਦੇ ਗੈਰ ਜ਼ਿੰਮੇਵਾਰਾਨਾ ਵਰਤਾਓ ਨੇ ਬਹੁਤ ਸਾਰੀਆਂ ਰਿਟ ਪਟੀਸ਼ਨਾਂ ਨੂੰ ਜਨਮ ਦੇ ਦਿੱਤਾ। ਪਿੱਛੇ 5 ਬੰਦੇ ਸੰਬਲਪੁਰ ਦੇ ਵਿੱਚ ਮਾਰੇ ਗਏ ਨੇ ਯੂਪੀ 'ਚ, ਹੋਰ ਵੀ ਬਹੁਤ ਸਾਰੀਆਂ ਥਾਵਾਂ 'ਤੇ ਤਣਾਅ ਐਸਾ ਚੱਲਦਾ ਹੈਗਾ। ਕੱਲ੍ਹ ਜਿਹੜੀ ਹਿੰਦੂ ਧਿਰ, ਖਾਸ ਤੌਰ 'ਤੇ BJP ਦਾ ਆਗੂ ਜਿਹੜਾ ਹੈਗਾ ਅਸ਼ਵਨੀ ਉਪਾਧਿਆ, ਉਹਨਾਂ ਨੇ ਪੂਰਾ ਜ਼ੋਰ ਲਾਇਆ ਕਿ ਸੁਪਰੀਮ ਕੋਰਟ ਕਿਸੇ ਤਰ੍ਹਾਂ ਦੇ ਜਿਹੜੀਆਂ ਕੇਸ ਚੱਲਦੇ ਆ ਉਹਨਾਂ 'ਤੇ ਰੋਕ ਨਾ ਲਾਵੇ। ਉਹਨਾਂ ਨੇ ਬਹੁਤ ਜ਼ੋਰ ਨਾਲ ਵਾਰ-ਵਾਰ ਪ੍ਰੈਸ਼ਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਬੈਂਚ ਨੂੰ, ਪਰ ਉਹ ਡਟੇ ਰਹੇ। ਉਹਨਾਂ ਨੇ ਕਿਹਾ ਵੀ ਨਹੀਂ, ਸਾਡੇ ਸੁਪਰੀਮ ਕੋਰਟ 'ਚ ਚੱਲਦਾ ਕੇਸ ਅਤੇ ਉਹਨਾਂ ਅਦਾਲਤਾਂ 'ਚ ਚੱਲਦੇ ਕੇਸ ਬਰਾਬਰ ਬਰਾਬਰ ਨਹੀਂ ਚੱਲਣਗੇ, ਇਹ ਗਲਤ ਹੋਊਗਾ। ਜਿੰਨਾ ਚਿਰ ਸੁਪਰੀਮ ਕੋਰਟ ਦੇ ਫੈਸਲੇ ਨਹੀਂ ਆਉਂਦੇ, ਓਨਾ ਚਿਰ ਕੋਈ ਵੀ ਨਵਾਂ ਕੇਸ ਲਾਇਆ ਨਹੀਂ ਜਾਊਗਾ ਕਿਸੇ ਵੀ ਅਦਾਲਤ ਦੇ ਵਿੱਚ, ਕਿਸੇ ਵੀ ਧਾਰਮਿਕ ਪੂਜਾ ਸਥਾਨ ਬਾਰੇ। ਅਤੇ ਦੂਜਾ ਜਿਹੜਾ ਹੈ, ਜਿਹੜੇ ਪਹਿਲਾਂ ਚੱਲਦੇ ਆ ਉਹਨਾਂ 'ਚ ਕੋਈ ਫੈਸਲੇ ਕਿਸੇ ਵੀ ਤਰ੍ਹਾਂ ਦੇ ਅੰਤਰਮ ਆਰਡਰ ਜਾਂ ਫਾਈਨਲ ਆਰਡਰ ਪਾਸ ਨਹੀਂ ਕਰੇ ਜਾਣਗੇ। ਇਹ ਉਹਨਾਂ ਨੇ ਰੋਕ ਲਾਈ, ਜਿਹਦਾ ਹਿੰਦੂ ਧਿਰ ਨੇ ਬਹੁਤ ਜ਼ਿਆਦਾ ਬੇਸ਼ਰਮੀ ਦੀ ਹੱਦ ਤੱਕ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ। ਬੈਂਚ ਨੇ ਹੋਰ ਵੀ ਕਿਹਾ ਕਿ ਪਿਛਲੇ 4 ਸਾਲਾਂ ਤੋਂ ਕੇਂਦਰ ਸਰਕਾਰ ਨੇ ਇਸ ਕੇਸ ਦੇ ਵਿੱਚ ਕੋਈ ਆਪਣਾ ਜਵਾਬ ਦਾਅਵਾ ਦਾਖਲ ਨਹੀਂ ਕੀਤਾ, ਕੋਈ ਐਫੀਡੇਵਿਟ ਦਾਖਲ ਨਹੀਂ ਕੀਤਾ। ਉਹ ਟਾਲੇ ਮਾਰਦੀ ਰਹੀ ਹੈ ਕਿ ਭਾਰਤ ਸਰਕਾਰ ਦਾ ਵੀ ਕੀ ਉਹ 1991 ਦੇ ਕਾਨੂੰਨ ਦੇ ਹੱਕ 'ਚ ਹੈ ਜਾਂ ਵਿਰੋਧ 'ਚ ਹੈ। ਜੇ ਉਹ ਹੱਕ 'ਚ ਹੈ ਤਾਂ ਸਾਰੀ ਦੁਨੀਆ 'ਚ ਰੌਲਾ ਪੈਣਾ ਹੈ ਕਿ ਭਾਰਤ ਸਰਕਾਰ ਹੈ ਜਿਹੜੀ ਉਹ ਇੱਕ ਸੈਕੂਲਰ ਕਾਨੂੰਨ ਦੇ ਵਿਰੁੱਧ ਖੜ੍ਹੀ ਹੋ ਗਈ। ਜੇ ਉਹ ਵਿਰੋਧ 'ਚ ਹੈ ਤਾਂ ਜਿਹੜੇ ਉਹਨਾਂ ਦੇ ਆਪਦੇ ਬੰਦੇ ਸ਼ਸ਼ਕੀਰੇ ਹੋਏ ਆ ਹੇਠਾਂ, ਉਹਨਾਂ ਨੇ ਕਹਿਣਾ ਵੀ ਸਰਕਾਰ ਸਾਡੇ ਨਾਲ ਦਗਾ ਕਮਾ ਰਹੀ ਹੈ। ਸੋ ਇਸ ਗੱਲ ਲਈ ਉਹਨਾਂ ਨੇ ਚੁੱਪ ਵੱਟ ਜ਼ਮਾਨਾ ਕੱਟ ਭਲੇ ਦਿਨ ਆਉਣਗੇ ਵਾਲੀ ਗੱਲ ਤੇ ਹੀ ਚੱਲੇ ਰਹੇ ਤੇ 4 ਸਾਲ ਕੋਈ ਉਹ ਜਵਾਬ ਦਾਅਵਾ ਦਾਖਲ ਨਹੀਂ ਕੀਤਾ। ਕੱਲ੍ਹ ਮਾਨਯੋਗ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਵੀ ਕਿਹਾ ਕਿ ਤੁਸੀਂ 4 ਹਫ਼ਤਿਆਂ ਦੇ ਵਿੱਚ ਵਿੱਚ ਜਵਾਬ ਦਾਅਵਾ ਦਾਖਲ ਕਰੋ ਤੇ ਉਹਨਾਂ ਨੇ 17 ਫਰਵਰੀ ਨੂੰ ਅਗਲੀ ਤਰੀਕ ਇਹਦੇ 'ਚ ਪਾ ਦਿੱਤੀ ਹੈ। ਤੇ ਅਗਲੀ ਗੱਲ ਦੋਸਤੋ ਇਹ ਹੈ, ਕੱਲ੍ਹ ਕੇਂਦਰੀ ਕੈਬਨਿਟ ਨੇ ਇੱਕ ਦੇਸ਼ ਇੱਕ ਚੋਣ ਦਾ ਕੈਬਨਿਟ ਦੇ ਵਿੱਚੋਂ ਏਜੰਡਾ ਪਾਸ ਕੀਤਾ, ਜਿਹਦੇ ਵਿੱਚ ਸੰਵਿਧਾਨ 'ਚ ਦੋ ਤਰ੍ਹਾਂ ਦੀਆਂ ਤਬਦੀਲੀਆਂ ਕੀਤੀਆਂ ਜਾਣਗੀਆਂ, ਸਾਰੇ ਲੋਕ ਸਭਾ ਤੇ ਸੂਬਾਈ ਅਸੈਂਬਲੀਆਂ ਦੀਆਂ ਚੋਣਾਂ ਇਕੱਠੀਆਂ ਕਰਨ ਲਈ ਤੇ ਜਿਹੜੀਆਂ ਯੂਟੀ ਨੇ, ਜਿਨ੍ਹਾਂ ਨੂੰ ਦੇ ਵਿੱਚ ਅਸੈਂਬਲੀ ਹੈਗੀ ਹੈ ਪਰ ਉਹ ਯੂਟੀ ਨੇ, ਉਹਨਾਂ ਦੇ ਬਾਰੇ 'ਚ ਇੱਕ ਵੱਖਰਾ, ਤੇ ਇਹ ਬਿੱਲ ਪਾਸ ਕਰੇ ਜਾਣਗੇ ਜਾਂ ਉਹਨਾਂ ਦੀ ਕੋਸ਼ਿਸ਼ ਹੋਊਗੀ, ਤੇ ਜਿਸ ਦੀ ਡਟਵੀਂ ਨਿੰਦਿਆ ਕੀਤੀ ਹੈ। ਕਾਂਗਰਸ ਪਾਰਟੀ ਨੇ ਵੀ ਇਸ ਨੂੰ ਹਮਲਾ ਕਿਹਾ ਹੈਗਾ ਦੇਸ਼ ਦੇ ਸੰਵਿਧਾਨ ਦੇ ਉੱਤੇ, ਦੇਸ਼ ਦੀ ਜਿਹੜੀ ਹੈਗੀ ਹੈ ਉਹਦੀ ਆਪਣਾ ਜਿਹੜਾ ਉਹਦੀ ਖੁਦ ਮੁਖਤਾਰੀ ਖੁਦ ਸੂਬਿਆਂ ਦੀ ਉਹਦੇ ਉੱਤੇ, ਤੇ ਆਪਣੇ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਨੇ ਵੀ ਕਿਹਾ, ਤਾਮਿਲਨਾਡੂ ਦੇ ਮੁੱਖ ਮੰਤਰੀ ਨੇ ਵੀ ਕਿਹਾ, ਹੋਰਾਂ ਨੇ ਵੀ ਕਿਹਾ। ਕਿਉਂਕਿ ਉਸ ਕਾਨੂੰਨ ਮੁਤਾਬਕ ਜਿਹੜਾ ਉਹ ਬਣਾਉਣਾ ਚਾਹੁੰਦੇ ਹੈ, ਉਹਦੇ 'ਚ ਲੋਕ ਸਭਾ ਦੀ ਚੋਣ, ਵਿਧਾਨ ਸਭਾਵਾਂ ਦੀਆਂ ਚੋਣਾਂ ਤੇ ਜਿਹੜੀਆਂ ਹੇਠਾਂ ਜਿਹੜੀਆਂ ਲੋਕਲ ਬਾਡੀ ਦੀਆਂ ਚੋਣਾਂ ਨੇ, ਪੰਚਾਇਤ ਤੇ ਆਪਣੀਆਂ ਜ਼ਿਲ੍ਹਾ ਆਪਣੇ ਦੂਸਰੀਆਂ ਮਿਊਨਿਸਪਲ ਕਮੇਟੀਆਂ ਦੀਆਂ ਚੋਣਾਂ, ਕਾਰਪੋਰੇਸ਼ਨਾਂ ਦੀਆਂ ਚੋਣਾਂ ਇੱਕ ਵਾਰੀ 'ਚ ਹੋਣਗੀਆਂ। ਅਸੀਂ ਸਮਝਦੇ ਹਾਂ ਕਿ ਸਾਡੇ ਜਿਹੜੀ ਰਾਜਨੀਤਿਕ ਚੇਤਨਾ ਇਹੀ ਜਿਹੀ ਹੈ ਵੀ ਜਦੋਂ ਕੋਈ ਲੋਕ ਸਭਾ ਦੀ ਚੋਣ ਲੜਦਾ ਤਾਂ ਲੋਕ ਸਮਝਦੇ ਆ ਵੀ ਸਾਡੀ ਗਲੀ ਕਿਉਂ ਨਹੀਂ ਪੱਕੀ ਹੋਈ। ਜੇ ਕਾਰਪੋਰੇਸ਼ਨ ਦੀ ਚੋਣ ਹੈ ਤਾਂ ਗਲੀ ਪੱਕੀ ਦੀ ਬਜਾਏ ਉਹ ਕਹਿੰਦੇ ਅਸੀਂ ਜੰਮੂ ਕਸ਼ਮੀਰ 'ਚੋਂ ਧਾਰਾ 370 ਹਟਾਤੀ। ਜਾਣੀ ਮੁੱਦੇ ਜਿਹੜੇ ਹੈ ਉਹ ਰਲਗੱਡ ਕਰੇ ਰਹਿੰਦੇ ਹੈ, ਜਦ ਕਿ ਦੇਸ਼ ਪੱਧਰੀ ਮੁੱਦੇ ਕੀ ਨੇ ਇਹ ਲੋਕਾਂ ਨੂੰ ਸਮਝ ਹੋਵੇ, ਲੋਕਾਂ ਦੀ ਰਾਜਨੀਤਿਕ ਚੇਤਨਾ ਦਾ ਹਿੱਸਾ ਤਾਂ ਹੀ ਬਣੂਗਾ ਜਦੋਂ ਲੋਕ ਸਭਾ ਦੀ ਆਪਦੀ ਚੋਣ ਹੋ ਰਹੀ ਹੈ ਤੇ ਲੋਕ ਸਭਾ ਦੇ ਦੇਸ਼ ਪੱਧਰੀ ਵਿਦੇਸ਼ ਨੀਤੀ ਸਾਡੀ ਕਿਹੋ ਜਿਹੀ ਹੋਵੇ, ਸਾਡੇ ਦੇਸ਼ ਦੀ ਸੁਰੱਖਿਆ ਦੇ ਮਸਲੇ ਕਿਹੋ ਜਿਹੇ ਹੋਣ, ਸਾਡੇ ਦੇਸ਼ ਦੀ ਐਜੂਕੇਸ਼ਨ ਪਾਲਿਸੀ ਕਿਹੋ ਜਿਹੀ ਹੋਵੇ, ਹੈਲਥ ਨੀਤੀ ਕਿਹੋ ਜਿਹੀ ਹੋਵੇ, ਦੇਸ਼ ਪੱਧਰੀ ਮੁੱਦੇ ਆ ਜਿਹੜੇ ਉਹ ਉਹਦੇ 'ਚ ਆਉਣ। ਜਦੋਂ ਸੂਬਾਈ ਨੇ ਤਾਂ ਸੂਬਾਈ ਮੁੱਦੇ ਉਹਨਾਂ 'ਚ ਆਉਣ ਜਿਹੜੇ ਸੂਬਿਆਂ ਦੇ ਆਪਣੇ ਖਾਸ ਨੇ।
ਤੇ ਜੇ ਕੋਈ ਲੋਕਲ ਬਾਡੀ ਦੀ ਚੋਣ ਹੈ, ਪੰਚਾਇਤ ਦੀ ਚੋਣ ਹੈ ਜਾਂ ਕਿਸੇ ਮਿਊਨਿਸਪੈਲਿਟੀ ਦੀ ਚੋਣ ਹੈ, ਤਾਂ ਉਸ ਦੇ ਲੋਕਲ ਮੁੱਦੇ ਆਉਣ। ਤੇ ਇਹ ਜੇ ਇੱਕੋ ਵਾਰੀ 'ਚ ਚੋਣ ਹੋ ਰਹੀ ਹੈ ਤਾਂ ਵੱਡੇ ਸਾਰੇ ਲਪੇਟੇ ਦੇ ਵਿੱਚ ਆ ਕੇ ਸਾਰੇ ਮੁੱਦੇ ਹੇਠਾਂ ਵਾਲੇ ਗਾਇਬ ਹੋ ਜਾਂਦੇ ਹੈ, ਸੂਬਿਆਂ ਦੇ ਆਪਦੇ ਮੁੱਦੇ ਗਾਇਬ ਹੋ ਜਾਂਦੇ ਹੈ। ਤੋ ਜਿਹੜਾ ਸਾਡਾ ਇੱਕ ਫੈਡਰਲਿਜ਼ਮ ਦਾ ਢਾਂਚਾ ਹੈਗਾ, ਉਸ ਦੇ ਵਿੱਚ ਸੂਬਿਆਂ ਦੇ ਅਧਿਕਾਰ ਨੇ ਆਪਣੇ ਤੇ ਹੇਠਲੀਆਂ ਕਮੇਟੀਆਂ ਦੇ ਆਪਣੇ ਅਧਿਕਾਰ ਨੇ, ਉਹ ਰਲਗੱਡ ਮੱਡ ਹੋ ਕੇ ਉੱਪਰਲੇ ਉੱਪਰ ਇਹਦੇ ਨਾਲ ਇੱਕ ਪੂਰਾ ਕੇਂਦਰੀਕ੍ਰਿਤ ਜਿਹੜਾ ਸਾਡਾ ਸਿਸਟਮ ਬਣਨ ਦੀਆਂ ਬਹੁਤ ਜ਼ਿਆਦਾ ਖਤਰੇ ਹੈ। ਇਸ ਲਈ ਇਹ ਕਾਨੂੰਨ ਪਾਸ ਨਹੀਂ ਹੋਣੇ ਚਾਹੀਦੇ ਜਿਹੜੇ ਇਹ ਬਿੱਲ ਲੈ ਕੇ ਆ ਰਹੇ ਹੈ। ਭਗਵੰਤ ਮਾਨ ਜੀ ਜਿਵੇਂ ਮੰਡੀਰ ਕਰਦੀ ਹੁੰਦੀ ਹੈ ਗੱਲਾਂ, ਜਦੋਂ ਹਰਿਆਣੇ ਨੂੰ ਚੰਡੀਗੜ੍ਹ ਦੇ ਵਿੱਚ ਜ਼ਮੀਨ ਦੇਣ ਦਾ ਕੇਂਦਰੀ ਗ੍ਰਹਿ ਮੰਤਰੀ ਨੇ ਕਿਹਾ ਸੀਗਾ ਤੇ ਪੈਸੇ ਦੇ ਕੇ ਉਹਨੂੰ ਅਸੀਂ ਉੱਥੇ ਰਾਜਧਾਨੀ ਬਣਵਾਉਂਦੇ ਹਾਂ, ਤਾਂ ਭਗਵੰਤ ਮਾਨ ਜੀ ਨੇ ਉਦੋਂ ਵੀ ਇੱਕ ਅਜਿਹਾ ਬਚਗਾਨਾ ਬਿਆਨ ਦਿੱਤਾ ਸੀ ਵੀ ਸਾਨੂੰ ਵੀ ਜ਼ਮੀਨ ਦਿਓ, ਜਦ ਕਿ ਚੰਡੀਗੜ੍ਹ ਸਾਡਾ ਹੀ ਹੈ। ਕੱਲ੍ਹ ਵੀ ਉਹਨਾਂ ਨੇ ਕਿਹਾ ਵੀ ਇੱਕ ਚੋਣ ਇੱਕ ਦੇਸ਼ ਤਾਂ ਤੁਸੀਂ ਬਾਅਦ 'ਚ ਕਰ ਲਿਓ, ਪਹਿਲਾਂ ਇੱਕ ਸਿੱਖਿਆ ਇੱਕ ਸਿਹਤ ਇਹ ਤਾਂ ਕਰ ਲਓ। ਉਹਨੂੰ ਇਹ ਨਹੀਂ ਸਮਝ ਆ ਰਹੀ ਵੀ ਇੱਕ ਸਿੱਖਿਆ ਇੱਕ ਸਿਹਤ ਦਾ ਉਹਦਾ ਮਤਲਬ ਕੀ ਹੈ। ਕੀ ਉਹ ਇਹ ਚਾਹੁੰਦੇ ਆ ਵੀ ਸਾਰੇ ਜਿਹੜੇ ਪਬਲਿਕ ਸਕੂਲ ਨੇ, ਪ੍ਰਾਈਵੇਟ ਸਕੂਲ ਨੇ, ਹੋਰ ਨੇ, ਇਕੱਲੇ ਸਰਕਾਰੀ ਸਕੂਲ ਹੋਣ, ਕੀ ਇਹਨੂੰ ਇੱਕ ਸਿੱਖਿਆ ਕਹਿੰਦੇ? ਜਾਂ ਸਾਰੇ ਦੇਸ਼ 'ਚ ਇੱਕੋ ਹੀ ਸਿੱਖਿਆ ਪ੍ਰਬੰਧ ਹੋਵੇ ਇਹਨੂੰ ਉਹ ਕਹਿੰਦੇ ਆ? ਉਹ ਤਾਂ ਉਹ ਕਰਨਾ ਹੀ ਚਾਹੁੰਦੇ ਆ। ਇਹਦਾ ਤਾਂ ਸਾਰੇ ਸੂਬੇ ਵਿਰੋਧ ਕਰਦੇ ਆ। ਭਗਵੰਤ ਮਾਨ ਜੀ ਕੀ ਕਹਿਣਾ ਚਾਹੁੰਦੇ ਸੀ, ਇਹ ਸਾਨੂੰ ਜੇ ਸਪਸ਼ਟ ਹੋ ਜੇ ਤਾਂ ਬਹੁਤ ਚੰਗਾ ਲੱਗੂਗਾ, ਸਾਨੂੰ ਚੰਗਾ ਲੱਗੂਗਾ ਸੁਣ ਕੇ, ਨਹੀਂ ਤਾਂ ਇਹ ਲੱਗੂ ਵੀ ਜਿਵੇਂ ਉਹ ਪਹਿਲਾਂ ਬਚਗਾਨਾ ਬਿਆਨ ਦਿੰਦੇ ਆ, ਇੱਦਾਂ ਦਾ ਹੀ ਬਚਗਾਨਾ ਬਿਆਨ ਉਹਨਾਂ ਨੇ ਹੁਣ ਦਿੱਤਾ। ਇਸ ਗੱਲ ਦੇ ਉੱਤੇ ਸਪਸ਼ਟ ਕਰਨਾ ਚਾਹੀਦਾ ਵੀ ਉਹਨਾਂ ਦਾ ਇੱਕ ਦੇਸ਼ ਇੱਕ ਸਿੱਖਿਆ, ਇੱਕ ਦੇਸ਼ ਇੱਕ ਸਿਹਤ ਤੋਂ ਕੀ ਮਤਲਬ ਹੈ। ਇਹ ਤਾਂ ਬੀਜੇਪੀ ਦੀ ਭਾਸ਼ਾ ਹੈ, ਕਿਸੇ ਸੂਬੇ ਦੇ ਮੁੱਖ ਮੰਤਰੀ ਦੀ ਭਾਸ਼ਾ ਬਿਲਕੁਲ ਨਹੀਂ। ਉਹ ਵੀ ਉਹ ਸੂਬਾ ਜਿਹੜਾ ਆਪਦੇ ਆਪ ਨੂੰ ਬੀਜੇਪੀ ਦਾ ਵਿਰੋਧੀ ਸਰਕਾਰ ਕਹਾਉਂਦੀ ਹੈ। ਅਗਲੀ ਗੱਲ ਦੋਸਤੋ, ਤਾਮਿਲਨਾਡੂ ਤੇ ਕੇਰਲਾ ਦੇ ਵਿੱਚ ਬਹੁਤ ਵੱਡੇ ਆਗੂ ਹੋਏ ਹੈ ਪੇਰੀਆਰ ਸਾਹਿਬ। ਉਹਨਾਂ ਦੀ 100 ਸਾਲਾ ਸ਼ਤਾਬਦੀ ਕੱਲ੍ਹ ਮਨਾਈ ਗਈ ਤੇ ਉਹਨਾਂ ਦੀ ਯਾਦਗਾਰ ਦੀ ਰੈਨੋਵੇਸ਼ਨ ਕੀਤੀ ਗਈ ਹੈ। ਤੇ ਦੋਏ ਸੂਬੇ ਕੇਰਲਾ ਤੇ ਤਾਮਿਲਨਾਡੂ, ਉਹਦੇ ਵਿੱਚ ਜਿਹੜੀ ਉਹਨਾਂ ਨੇ ਵਾਇਓਕਾਮ ਲਹਿਰ ਚਲਾਈ ਸੀ, ਵਾਇਓਕਾਮ ਇੱਕ ਥਾਂ ਹੈ ਕੇਰਲਾ ਦੇ ਵਿੱਚ, ਉੱਥੋਂ ਉਹ ਲਹਿਰ ਸ਼ੁਰੂ ਹੋਈ ਸੀ, ਉੱਥੇ ਉਹਨਾਂ ਦੀ ਇਹ ਬਣੀ ਹੋਈ ਹੈ ਯਾਦਗਾਰ। ਉੱਥੇ ਇਕੱਠੇ ਹੋਏ ਦੋਨੇ ਸੂਬਿਆਂ ਦੇ ਮੁੱਖ ਮੰਤਰੀ ਤੇ ਹੋਰ ਉਹਨਾਂ ਦੇ ਮੰਤਰੀ ਦੋਨੇ ਸੂਬਿਆਂ ਦੇ, ਤੇ ਉਹਨਾਂ ਨੇ ਜਿੱਥੇ ਪੇਰੀਆਰ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ ਤੇ ਉਹਨਾਂ ਦਾ ਜਿਹੜਾ ਜਾਤ ਪਾਤ ਮੁਕਤ ਸਮਾਜ ਹੈ ਜਿਹੜਾ, ਉਹਦੇ ਲਈ ਵੀ ਅਹਿਦ ਕੀਤਾ ਤੇ ਅਸੀਂ ਮਹਿਸੂਸ ਕਰਦੇ ਹਾਂ Sangram TV ਵੱਲੋਂ ਵੀ ਅਜਿਹੇ ਜਿਹੜੇ ਆਈਕੋਨ ਨੇ ਸਾਡੇ ਦੇਸ਼ ਦੇ ਅੱਡ ਅੱਡ ਥਾਵਾਂ ਤੇ ਹੋਏ ਹੈ, ਠੀਕ ਹੈ, ਉਹਨਾਂ ਦਾ ਆਪਦਾ ਉੱਥੇ ਬਹੁਤ ਵੱਡਾ ਯੋਗਦਾਨ ਹੈ ਪੇਰੀਆਰ ਸਾਹਿਬ ਦਾ, ਤੇ ਸਾਡੇ ਵੀ ਆਪਣੇ ਸਾਡੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਸਾਡੇ ਜਿਹੜੇ ਜਿੰਨੇ ਵੀ ਭਗਤ ਨੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈਗੇ, ਉਹ ਸਾਰੇ ਇਸ ਦੇ ਵਿਰੁੱਧ ਰਹੇ ਹੈ ਤੇ ਸਾਨੂੰ ਇਹ ਦੇਸ਼ ਪੱਧਰੀ ਇੱਕ ਮੁਹਿੰਮ ਚਲਾਉਣੀ ਚਾਹੀਦੀ ਹੈ ਜਾਤ ਪਾਤ ਦੇ ਖਾਤਮੇ ਦੀ। ਅਸੀਂ ਉਹਦੇ ਤੋਂ ਵੀ ਇੱਕ ਸਿੱਖਿਆ ਲੈ ਰਹੇ ਹਾਂ। ਲਾਸਟ ਗੱਲ ਕਿ BJP ਵਾਲੇ ਕਿੰਨੇ ਨਫ਼ਰਤ 'ਚ ਅੰਨ੍ਹੇ ਹੋਏ ਹੋਏ ਆ ਕਿ ਜਿਹੜੇ ਲੋਕਾਂ ਨੇ ਦੇਸ਼ ਦੇ ਲਈ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ, ਉਹਨਾਂ ਦੇ ਧਰਮ ਨੂੰ ਦੇਖ ਕੇ ਉਹਨਾਂ ਦੇ ਵਿਰੁੱਧ ਹੋਏ ਫਿਰਦੇ ਹੈ। ਪਿੱਛੇ ਪੂਣੇ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਜਿੱਦਣ ਸੰਵਿਧਾਨ ਦਿਵਸ ਸੀਗਾ, ਉਸ ਦਿਨ ਉੱਥੋਂ ਦੀ ਇੱਕ ਸੰਸਥਾ ਨੇ ਜਿਹੜਾ ਆਪਣੇ ਟੀਪੂ ਸੁਲਤਾਨ ਤੇ ਜਿਹੜੇ ਸਾਡੇ ਪਹਿਲੇ ਮੰਤਰੀ ਰਹੇ, ਸਭ ਤੋਂ ਪਹਿਲੇ ਵਿੱਦਿਆ ਮੰਤਰੀ ਰਹੇ ਜਿਹੜੇ ਹੈ ਮੌਲਾਨਾ ਅਬੁਲ ਕਲਾਮ ਆਜ਼ਾਦ, ਇਹਨਾਂ ਦੀ 100ਵੀਂ ਵਰ੍ਹੇਗੰਢ ਮਨਾਉਣ ਲਈ ਉਹਨਾਂ ਨੇ ਪ੍ਰੋਗਰਾਮ ਕਰਨਾ ਸੀ ਉੱਥੇ, ਤੇ ਟੀਪੂ ਸੁਲਤਾਨ ਦੀ ਤਾਂ ਜ਼ਿਆਦਾ ਸੀਗੀ ਤੇ ਉਹਨਾਂ ਦੀ 100ਵੀਂ ਸੀ। ਇਸ ਤਰ੍ਹਾਂ ਨਾਲ ਉੱਥੇ ਜਦੋਂ ਪ੍ਰੋਗਰਾਮ ਕਰਨਾ ਸੀ, ਪ੍ਰਦਰਸ਼ਨ ਕਰਨਾ ਸੀ, ਤਾਂ ਪੁਲਿਸ ਨੇ ਉਹਦੀ ਮਨਜ਼ੂਰੀ ਨਹੀਂ ਦਿੱਤੀ। ਉਹ ਮਾਮਲਾ ਬੰਬੇ ਹਾਈ ਕੋਰਟ ਦੇ ਵਿੱਚ ਲੈ ਗਏ। ਬੰਬੇ ਹਾਈ ਕੋਰਟ ਨੇ ਮਹਾਰਾਸ਼ਟਰ ਦੀ ਸਰਕਾਰ ਨੂੰ ਪੁੱਛਿਆ ਕਿ ਟੀਪੂ ਸੁਲਤਾਨ ਦੀ ਬਰਸੀ ਜਾਂ ਉਹਦੇ ਜਨਮ ਦਿਨ ਮਨਾਉਣ ਦੇ ਉੱਤੇ ਮਹਾਰਾਸ਼ਟਰ ਦੀ ਸਰਕਾਰ ਨੇ ਕੋਈ ਪਾਬੰਦੀ ਲਾਈ ਹੋਈ ਹੈ? ਕੀ ਟੀਪੂ ਸੁਲਤਾਨ ਬਹੁਤ ਵੱਡਾ ਦੇਸ਼ ਭਗਤ ਨਹੀਂ ਸੀ ਜਿਹੜਾ ਅੰਗਰੇਜ਼ਾਂ ਲਈ ਲੜਦਾ ਹੋਇਆ ਸ਼ਹੀਦ ਹੋ ਗਿਆ ਸੀਗਾ? ਇਹ ਸਵਾਲ ਸਹੀ ਅਰਥਾਂ 'ਚ ਪੁੱਛਣੇ ਬਣਦੇ ਹੈ, ਕਿਉਂਕਿ ਉਹ ਇੱਕ ਮੁਸਲਮਾਨ ਰਾਜਾ ਸੀ, ਇਸ ਕਰਕੇ ਤੁਸੀਂ ਉਹਦੇ ਵਿਰੁੱਧ ਨਫ਼ਰਤਾਂ ਪ੍ਰਚਾਰੋ, ਕਿਉਂਕਿ ਅੰਗਰੇਜ਼ਾਂ ਨਾਲ ਤੁਹਾਡੀ ਅੱਟੀ ਸੱਟੀ ਸੀਗੀ। ਸੋ ਇਸ ਲਈ ਜਿਹੜੇ ਇਹ ਅੰਗਰੇਜ਼ ਭਗਤ ਹਾਕਮ ਨੇ ਸਾਡੇ ਅੱਜ ਦੇ, ਇਹਨਾਂ ਦੇ ਵਿਰੁੱਧ ਇਹਨਾਂ ਤੋਂ ਸਾਨੂੰ ਬਹੁਤ ਜ਼ਿਆਦਾ ਸੁਚੇਤ ਹੋਣ ਦੀ ਲੋੜ ਹੈ। ਇਹ ਫੋਕਾ ਦੇਸ਼ ਭਗਤੀ ਦਾ ਨਾਅਰਾ ਲਾਉਂਦੇ ਹੈ, ਹੈ ਇਹ ਦੇਸ਼ ਵਿਰੋਧੀ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।